ਹਾਂਜੀ ਯੂਟਿਊਬ ਵਾਲਿਓ, ਕੀ ਹਾਲ ਨੇ ਤੁਹਾਡੇ? ਉਮੀਦ ਕਰਦੇ ਹਾਂ ਸਾਰੇ ਠੀਕ ਠਾਕ ਹੋਣਗੇ। ਬਾਬਾ ਸਭ ਨੂੰ ਚੜ੍ਹਦੀ ਕਲਾ 'ਚ ਰੱਖੇ। ਅੱਜ ਇੱਕ ਨਵਾਂ ਵਲੌਗ ਸਟਾਰਟ ਕਰਦੇ ਹਾਂ। ਗਰਮੀ ਬਹੁਤ ਜ਼ਿਆਦਾ ਪੈ ਰਹੀ ਏ, ਵੇਖੋ ਭਰਾ ਗਿਆ ਪਾਣੀ। ਗਰਮੀ ਅੱਤ ਦੀ ਪੈ ਰਹੀ ਏ, ਸੰਤਾਲੀ ਡਿਗਰੀ ਤਾਪਮਾਨ ਹੋਇਆ ਪਿਆ ਤੇ ਡੰਗਰਾਂ ਦਾ ਹਾਲ ਵੇਖੋ ਬਹੁਤ ਬੁਰਾ। ਕੂਲਰ ਆ ਲਾਇਆ ਡੰਗਰਾਂ ਨੂੰ ਤੇ ਆਪਣੇ ਰੁੱਖ ਬੂਟੇ ਸਾਰੇ ਸੁੱਕਦੇ ਜਾ ਰਹੇ ਨੇ। ਬਾਹਰ ਦਾ ਮਾਹੌਲ ਚੈੱਕ ਕਰੋ, ਬਹੁਤ ਜ਼ਿਆਦਾ ਗਰਮੀ ਹੋ ਰਹੀ ਹੈ। ਤੇ ਮੈਂ ਹੁਣੇ ਹੁਣੇ ਮੋਟਰ ਤੇ ਨਹਾ ਕੇ ਆਇਆ। ਗਰਮੀ ਇੰਨੀ ਜ਼ਿਆਦਾ ਹੈ ਵੀ ਵਾਰ-ਵਾਰ ਨਹਾਉਣ ਤੇ ਵੀ ਨਾ ਕੰਮ ਲੋਟ ਨਹੀਂ ਆਉਂਦਾ, ਵਾਰ-ਵਾਰ ਨਹਾਉਣਾ ਪੈਂਦਾ ਹੈ, ਫਿਰ ਉਵੇਂ ਹੋ ਜਾਂਦਾ ਬੰਦਾ। ਤੇ ਪਾਣੀ ਦੀ ਪਿਆਸ ਬਹੁਤ ਜ਼ਿਆਦਾ ਲੱਗਦੀ ਹੈ। ਗਰਮੀ ਕਰਕੇ ਵਲੌਗ ਬਣਾਉਣ ਤੇ ਵੀ ਨਹੀਂ ਜੀਅ ਕਰਦਾ। ਤੇ ਆਹ ਵੇਖੋ ਬਾਹਰ ਬੱਝੇ ਨੇ ਚਾਚੇ ਕੇ ਡੰਗਰ। ਰੁੱਖਾਂ ਦੀ ਛਾਂ ਹੇਠ ਡੰਗਰ ਬੱਝਣ ਤਾਂ ਬਹੁਤ ਵਧੀਆ, ਮਸਤੀ ਨਾਲ ਬਹਿਣ, ਇੱਥੇ ਠੰਡੀ ਛਾਂ ਹੈ। ਤੇ ਘਰੇ ਤਾਂ ਬਹੁਤ ਜ਼ਿਆਦਾ ਜਿਹੜੇ ਕਹਿੰਦੇ ਨੇ ਵੀ ਅੱਗ ਹੀ ਪੈਂਦੀ ਦੀ। ਵੇਖੋ ਐ ਸੁੰਨਸਾਨ ਛਾਈ ਵੀ ਏ, ਕੋਈ ਬੰਦਾ ਨਹੀਂ, ਕੋਈ ਬੰਦੇ ਦੀ ਯਾਦ ਨਹੀਂ। ਦੁਪਹਿਰ ਵੇਲੇ ਕੋਈ ਗਿਣਵੇਂ ਚੁਣਵੇਂ ਜਿਹੜੇ ਜ਼ਰੂਰੀ ਕੰਮ ਵਾਲੇ ਬਾਹਰ ਨਿਕਲਦੇ ਨੇ ਤੇ ਜਾਂ ਮੇਰੇ ਵਰਗੇ। ਮੈਂ ਤਾਂ ਵੈਸੇ ਹੀ ਬਾਹਰ ਨਿਕਲਿਆ ਸੀ ਤੇ ਮੈਂ ਚਲ ਵੀਡੀਓ ਸ਼ੂਟ ਕਰ ਲੈਂਦੇ ਹਾਂ। ਤੇ ਅੱਗੇ ਦੇ ਵਲੋਗ ਨਾਲ ਜੁੜੇ ਰਹੋ, ਵਿਖਾਉਂਦੇ ਹਾਂ ਤੁਹਾਨੂੰ ਅੱਗੇ ਸ਼ਾਮ ਤੱਕ ਦੀ ਰੂਟੀਨ। ਹੁਣ ਤਾਂ ਟਾਈਮ ਹੋ ਗਿਆ ਹੈ ਤਕਰੀਬਨ ਦੋ ਕੁ ਦਾ ਟਾਈਮ ਹੋ ਗਿਆ ਹੁਣ। ਤੇ ਸ਼ਾਮ ਨੂੰ ਹੁਣ ਹੁਣ ਝੱਟ ਆਰਾਮ ਕਰਕੇ ਤੇ ਸ਼ਾਮ ਨੂੰ ਫਿਰ ਦੁਬਾਰਾ ਤੁਹਾਨੂੰ ਮਿਲਦੇ ਹਾਂ ਵੀਡੀਓ ਵਿੱਚ। ਤੇ ਹੁਣ ਗਰਮੀ ਕਾਫੀ ਹੈ, ਸ਼ਾਮ ਨੂੰ ਪਨੀਰੀ ਤੁਹਾਨੂੰ ਵਿਖਾਵਾਂਗੇ ਆਪਾਂ। ਚੌਦਾਂ ਸੌ ਇੱਕ ਦੀ ਪਨੀਰੀ ਲਾਈ ਮੁੱਛਲਾਂ ਦੀ, ਉਹ ਤੁਹਾਨੂੰ ਵਿਖਾਵਾਂਗੇ। ਉਹ ਵੀ ਸੜੀ ਜਾਂਦੀ ਬਹੁਤ ਜ਼ਿਆਦਾ ਗਰਮੀ ਨਾਲ। ਤੇ ਨਾਲੇ ਖੇਤ ਗੇੜਾ ਮਾਰਾਂਗੇ ਤੇ ਤੁਹਾਨੂੰ ਵਿਖਾਵਾਂਗੇ ਅਗਲੀ ਆਉਣ ਵਾਲੇ ਵਲੌਗ ਵਿੱਚ। ਤੇ ਬਣੇ ਰਹੋ ਵੀਡੀਓ ਦੇ ਨਾਲ। ਨਿਕਲਣਾ ਹੀ ਹੈ ਫਿਰ, ਇਧਰ ਮੂੰਹ ਕਰ।
ਨਹੀਂ, ਕੰਮ ਤੋਂ ਕਰਨਾ।
ਪਨੀਰੀ ਸਹੀ ਨਹੀਂ ਹੋਈ ਹੈ ਨਾ।
ਹਮ ਜੱਬੂ।
ਐਵੇਂ ਐਵੇਂ ਦੀਪੂ ਪਟੀਵੇਗਾ।
ਹਮ
ਨਹੀਂ, ਗੱਲਾਂ ਪਾਣੀ ਤੇ ਬਰੀਚ ਲਵੇ ਨਾ ਥੋੜਾ।
ਥੋੜਾ ਭਰੀ ਚਲਵੇ, ਐਵੇਂ ਨਾ ਐਂ ਪਰਾਂ ਨੂੰ ਖਿੱਚਦਾ ਜਾਵੀਂ, ਸਾਰਾ ਆਲ ਨਾ ਇੱਕ ਪਾਸੇ ਕਰਦਾ ਜਾਵੀਂ। ਗਰਮੀ ਪੈਂਦੀ ਮਾਸੀ ਬੜੀ ਪਈ ਏ ਤੇ ਮੇਰੀ ਇਹ ਸਹੀ
ਕਿੰਨੀ ਦੀ ਪੋਤ ਕੱਢਾਂ ਨਾ ਪੈਰਾਂ ਨੂੰ ਮੱਧੀ ਗਲੀ।
ਸਹੀ ਸਲਾਮਤ ਅਜੇ ਨਾ ਦੀਪੂ, ਇਹ ਇੱਕ ਵਾਰੀ ਪਾਣੀ ਭਰੀ ਚ ਲਵੇ।
ਹੈ ਜੱਬੂ ਆਂਦਾ ਮੇਰੇ ਆ ਵੀ ਸੜੀ ਪਤੀਲੀਆਂ ਹੀ ਨੇ।
ਚੌਧਰੀ ਭੈਣ ਸਾਈਡ ਤੇ ਲਫਾਫਾ ਲਾ ਦਿੰਦੇ ਨੇ ਨਾ।
ਨਹੀਂ ਕਿ
ਲਾਇਆ ਬੈ ਬਾਜੇ ਚ ਸਾਰੇ।
ਉਹ ਚੂਹਿਆਂ ਪਰ ਲਾਉਂਦੇ ਨੇ।
ਮੈਂ ਉਹ
ਪਨੀਰੀ ਦਾ ਯਾਰ ਬੁਰਾ ਹਾਲ ਹੋ ਗਿਆ ਹਨਾ। ਹਾਂਜੀ ਡਾਕਟਰ ਸਾਹਿਬ, ਤੁਸੀਂ ਦੱਸੋ।
ਇਹ ਤਾਂ ਮੈਂ ਚੈੱਕ ਕਰ ਰਹੀ ਹਾਂ।
ਆ ਵੇਖ ਮੰਮੀ, ਹੁਣ ਐ ਆ ਆ ਬਸ ਐਵੇਂ ਥੋੜੀ ਥੋੜੀ ਲਾ ਲਾਂ।
ਪਨੀਰੀ ਸੜ ਗਈ ਸਾਰੀ ਹਨਾ,
ਲੱਗ ਪਾਣੀ
ਹਾਲ ਵੀ ਪਤਲਾ ਹੈ ਫੇਰ ਵੀ ਹਨਾ।
ਤੇ ਚਲੀ, ਉਹ ਤੇਰੀ ਪੀਡੀਐਫ ਸੈਂਡ ਨਹੀਂ ਹੁੰਦੀ ਪਈ, ਨਾ ਬਣਦੀ ਪਈ।
ਸੜੀ ਪਈ ਹੈ।
ਉਹਦੇ।
ਆਪਾਂ ਖੇਤ ਆ ਗਏ ਆ ਤੇ ਗਰਮੀ ਹਾਲੇ ਵੀ ਬੜੀ ਜ਼ਿਆਦਾ ਹੈ। ਤੇ ਇਹ ਆਪਣੀ ਪਨੀਰੀ ਇਹ ਹੈਗੀ ਹੈ ਡੀ ਪੀ ਚੌਦਾਂ ਜ਼ੀਰੋ ਇੱਕ ਮੁੱਛਲ ਵੈਰਾਈਟੀ ਜਿਹਨੂੰ ਕਹਿੰਦੇ ਨੇ। ਇਹ ਆਪਣੀ ਦਸ ਦਿਨ ਦੀ ਪਨੀਰੀ ਹੋ ਗਈ ਹੈ ਤੇ ਇਹ ਪਹਿਲਾਂ ਸੜਨ ਲੱਗ ਗਈ ਸੀ ਤੇ ਕੱਲ੍ਹ ਇਹਨੂੰ ਤੇਰਾਂ ਜ਼ੀਰੋ ਪੰਤਾਲੀ ਪਾਊਡਰ ਪਾਇਆ ਤੇ ਨਾਲ ਥੋੜ੍ਹੀ ਥੋੜ੍ਹੀ ਐਵੇਂ ਖਾਦ ਪਾਈ ਹੈ, ਜਿਹਦੇ ਨਾਲ ਕੁਛ ਹੱਦ ਤੱਕ ਅੱਜ ਮੈਨੂੰ ਫਰਕ ਦਿਸ ਰਿਹਾ ਇਹਦਾ, ਗਰੋਥ ਵੀ ਥੋੜ੍ਹੀ ਫੜ ਗਈ ਹੈ। ਤੇ ਕਮੈਂਟਾਂ 'ਚ ਦੱਸਿਓ ਵੀ ਕਿੱਦਾਂ ਦੀ ਪਨੀਰੀ ਆਪਣੀ। ਤੇ ਬਾਕੀ ਗਰਮੀ ਦਾ ਨਾ ਐਂਡ ਲਾਈ ਖੜੀ, ਜਿਹਨੂੰ ਕਹਿੰਦੇ ਨੇ ਐਂਡ। ਅਜੇ ਸੂਰਜ ਸਿਰ 'ਤੇ ਹੀ ਖੜਾ ਹੈ, ਸ਼ਾਮ ਦੇ ਸਾਢੇ ਛੇ ਹੋ ਗਏ ਨੇ ਹਿਸਾਬ ਨਾਲ ਤੇ ਅਜੇ ਵੀ ਪਸੀਨੇ ਛਡਾਈ ਖੜਾ ਸੂਰਜ। ਤੇ ਇਹ ਆਪਾਂ ਕੰਪਿਊਟਰ ਕਿਰਾਇਆ ਲਵਾਇਆ ਸੀ ਉਸ ਦਿਨ। ਹੁਣ ਇਹਨੂੰ ਵਾਹ ਕੇ ਤੇ ਮੈਂ ਕਰਦਾ ਕੀ ਹੁੰਨਾ ਵੀ ਵਾਹ ਕੇ ਸੁੱਕੀ ਨੂੰ ਹੀ ਤੇ ਸੁੱਕੀ ਨੂੰ ਹੀ ਸੁਹਾਗਾ ਮਾਰ ਕੇ ਤਾਂ ਆਪਾਂ ਝੋਨਾ ਟੰਗ ਦਈਦਾ। ਆਪਾਂ ਕਦੇ ਨਹੀਂ ਜ਼ਿਆਦਾ ਰਫੜ ਰਫੁੱਡ ਨਹੀਂ ਮਾਰੀਦਾ ਜ਼ਿਆਦਾ, ਕਿਉਂ ਰਫੜ ਸਾਡੇ ਇੱਥੇ ਮਾਰ ਦਈਏ ਤਾਂ ਫਿਰ ਨਾ ਕੰਮ ਔਖਾ ਹੋ ਜਾਂਦਾ, ਜ਼ਮੀਨ ਜਿਹੜੀ ਹੈ ਨਾ ਜਾਮ ਹੋ ਜਾਂਦੀ ਉਹ, ਤਾਂ ਕਰਕੇ ਅਸੀਂ ਰਫੜ ਨਹੀਂ ਮਾਰੀਦਾ। ਤੇ ਬਾਕੀ ਧੁੱਪ ਕਾਫੀ ਹੈ, ਪੱਠੇ ਵੀ ਨਹੀਂ ਚੱਲ ਰਹੇ। ਇਹ ਆਪਾਂ ਜਿਹੜੀ ਧੜਾਂ ਲਾਈਆਂ ਸੀ ਦੋ, ਇੱਥੇ ਰੂੜੀ ਸੀ, ਰੂੜੀ ਲਿਆਂਦੀ ਸੀ ਆ ਟਰਾਲੀ 'ਚ ਪਾ ਕੇ ਆਲੀ ਤੇ ਉਹ ਸੱਟਤੀ ਅੱਗੇ। ਤੇ ਹੁਣ ਆਪਾਂ ਧੜ ਦੇ ਲਾਗੇ ਲਾਗੇ ਵੱਲਾਂ ਲਾਈਆਂ ਨੇ ਖੱਖੜੀਆਂ ਦੀਆਂ, ਜਿਹਨੂੰ ਕੋਈ ਫੁੱਟਾਂ ਵੀ ਕਹਿੰਦੇ ਨੇ, ਫੁੱਟਾਂ।
ਉਹ ਜਿਹੜੀਆਂ ਆਪਣੀਆਂ ਪਹਿਲਾਂ ਇੱਥੇ ਬੰਨੇ ਦੇ ਮਣੇ ਵੱਲਾਂ ਲਾਈਆਂ ਸੀ ਨਾ ਕੱਦੂਆਂ ਦੀ, ਉਹ ਗਈਆਂ ਸੀ ਸੜ, ਜਿਹਦੇ ਚੋਂ ਆਹ ਦੋ ਹੀ ਬਚੀਆਂ ਨੇ, ਇੱਕ ਆਹ ਵੇਥੇ ਦੀ ਤੇ ਇੱਕ ਆਹ। ਇਹ ਹੁਣ ਪਟਾਰਾ ਚੱਕੀ ਜਾਂਦੀਆਂ ਨੇ। ਤੇ ਮੈਂ ਸੱਟਣ ਆਇਆ ਸੀ ਇੱਥੇ ਬੱਠਲ ਗੋਹੇ ਦਾ। ਇਹ ਕਰੇਲਾ ਆਪਣਾ ਵਾਧੂ ਕਰੇਲੇ ਲੱਥੇ ਨੇ, ਇਹਦੇ ਨਾਲੋਂ ਸਬਜ਼ੀ ਬਣ ਜਾਂਦੀ। ਹੁਣ ਵਲੋਗ ਜ਼ਿਆਦਾ ਤਾਂ ਨਹੀਂ ਬਣਾਈਦਾ ਵੀ ਗਰਮੀ ਬੜੀ ਜ਼ਿਆਦਾ ਹੁੰਦੀ ਹੈ ਤੇ ਸਾਰੇ ਦਿਨ 'ਚ ਘਰ ਦੇ ਕੰਮ ਹੀ ਮਸਾਂ ਮੁੱਕਦੇ ਨੇ, ਦਿਲ ਹੀ ਨਹੀਂ ਕਰਦਾ ਵਲੋਗ ਵਲੂਗ ਬਣਾਉਣ ਤੇ। ਮੌਸਮ ਥੋੜ੍ਹਾ ਜਿਹਾ ਠੰਡਾ ਮਿੱਠਾ ਜਿਹਾ ਹੋ ਗਿਆ ਤੇ ਫਿਰ ਧੜਾ ਧੜ ਵੀਡੀਓ ਪਾਵਾਂ ਕਰਾਂਗੇ ਆਪਾਂ ਵੀ। ਕੱਲ੍ਹ ਪੱਠਿਆਂ ਨੂੰ ਪਾਣੀ ਲਾਇਆ, ਇਹਨੂੰ ਸੁੰਡੀ ਬੜੀ ਪੈ ਗਈ ਪੱਠਿਆਂ ਨੂੰ। ਹੁਣ ਇੱਕ ਵਿੱਚ ਹੈਗਾ ਘੋੜਾ ਜਾਂ ਮੱਕੜੀ ਜਿਹੀ, ਉਹ ਬੜੀ ਜ਼ਿਆਦਾ। ਤੇ ਇਹ ਗੁਆਂਢੀਆਂ ਦੀ ਮੋਟਰ ਚੱਲੀ ਵੀ ਆ, ਪੱਤਰ ਛੱਡੀ ਖੜੇ ਨੇ। ਆਹ ਉਹਨਾਂ ਪਨੀਰੀ ਬੀਜੀ ਗੁਆਂਢੀਆਂ ਨੇ। ਅੱਜ ਲਾਈਟ ਕਾਫੀ ਚਿਰ ਚੱਲ ਗਈ, ਸਵੇਰ ਦੀ ਆਈ ਵੀ ਤੜਕੇ ਦੀ, ਅਜੇ ਚੱਲੀ ਜਾਂਦੀ ਹੈ। ਇਸ ਖਾਡੇ 'ਚ ਨਹਾਉਣ ਦਾ ਨਜ਼ਾਰਾ ਬੜਾ ਆਉਂਦਾ। ਪੌੜੀਆਂ ਸਾਫ਼ ਕੀਤੀਆਂ ਨਹੀਂ? ਇੰਨਾ ਵੇਖ ਲੈ ਗੰਦ ਬਣ ਹੀ ਜਾਂਦਾ ਹੈ ਨਾ ਘਰ 'ਚ। ਆਵੇ ਕੂੜਾ ਕੂੜਾ ਦਾਨ ਹੀ ਬਣਾ ਪਿਆ, ਬੱਚੇ ਬੜਾ ਖਲਾਰਾ ਪਾਉਂਦੇ ਨੇ ਨਾ।
ਬੱਚੇ ਖਿਲਾਰ।
ਗੁੱਗੂ ਸੁੱਤਾ ਪਿਆ? ਆਏ ਹਾਏ, ਅੰਦਰ ਆਈਏ ਤਾਂ ਠੰਡਾ ਠੰਡਾ ਨਜ਼ਾਰਾ ਹੀ ਆ ਜਾਂਦਾ ਨਾ। ਏਸੀ ਚਲਾ ਕੇ ਤੇ ਪਿਆ ਗੁੱਗੂ ਸਾਡਾ। ਸੁੱਤਾ ਪਿਆ ਹੈਂ ਗੱਗੇ? ਕਾਕੂ ਸੋਈ ਕੀਤੀ ਪਿਆ ਸੀ? ਠੰਡੀ ਤਾਂ ਨੀ ਲੱਗਦੀ? ਬੰਦ ਕਰ ਦੇ, ਠੰਡੇ ਜ਼ਿਆਦਾ ਹੋਇਆ ਪਰ ਇਹ ਨਾ ਜ਼ੁਕਾਮ ਹੋ ਜਾਵੇ ਇਹਨੂੰ। ਹੁਣ ਤੁਸੀਂ ਸੌਂ ਤੇ ਅਸੀਂ ਜਾਂਦੇ ਹਾਂ ਕੰਮ ਕਰਨ ਨੂੰ। ਤੇ ਓਹ ਮੈਂ ਨਾ ਉਹ ਮਾੜਾ ਜਿਹਾ ਲਿਖਾਈ ਲਵਾਂ। ਧੁੱਪ ਬਾਹਰ ਆ ਕੇ ਐ ਚੰਬੜ ਜਾਂਦੀ ਜਿਵੇਂ ਨਾ ਚੂਈ ਹੁੰਦੀ, ਚੂਈ ਅੱਗ ਦੀ। ਵੇਖ ਡੰਗਰਾਂ ਦਾ ਕੂਲਰ ਆਪਾਂ ਪੁਰਾਣਾ ਪਿਆ ਸੀ ਘਰੇ, ਮੈਂ ਕਿਹਾ ਚੱਲ ਡੰਗਰਾਂ ਨੂੰ ਲਾ ਦਈਏ। ਤੁਸੀਂ ਪਾਣੀ ਭਰ ਲਿਆ? ਫਿਰ ਭਰਦਾ ਕੌਣ ਪਿਆ? ਐਵੇਂ ਲੱਗੀ ਖੜੀ ਪੈਪ? ਜਾ ਤੇਰਾ ਭਲਾ ਹੋਵੇ।
ਠੰਡੀ ਹੋ ਜਾ ਠੰਡੀ ਕਰਮਾਂ ਵਾਲੀਏ, ਗਰਮੀ ਬੜੀ ਜ਼ਿਆਦਾ ਯਾਰ, ਤੇ ਡੰਗਰਾਂ ਦੀ ਖੇਚਲ ਵੀ ਜ਼ਰੂਰੀ ਏ। ਇਹਨਾਂ ਦੇ ਧਿਆਨ ਆਪਦੇ ਤਰ੍ਹਾਂ ਰੱਖੋ ਜਿੰਨਾ ਆਪਦਾ ਰੱਖੀਦਾ। ਮਸਤੀ ਨਾਲ ਨਹਾ ਰਹੀ ਠੰਡੇ ਪਾਣੀ ਨਾਲ। ਸਰਦੀਆਂ 'ਚ ਸਰਦੀ ਤੋਂ ਬਚਾਉਣਾ ਪੈਂਦਾ ਤੇ ਗਰਮੀਆਂ 'ਚ ਗਰਮੀ ਤੋਂ। ਜਿੰਨਾ ਉੱਪਰ ਪਾਣੀ ਪਾਈਏ ਓਨਾ ਪਾਣੀ ਪੀਂਦੀ ਹੈ ਨਾ। ਵੈਸੇ ਖਾਡਾ ਚਾਹੀਦਾ ਇੱਕ ਵਧੀਆ, ਮੰਨ ਲਓ ਬਣਿਆ ਜਿਹਦੇ ਡੰਗਰ ਸਾਰਾ ਦਿਨ ਬੈਠੇ ਰਹਿਣ। ਨਜ਼ਾਰੇ ਆ ਗਏ ਨੇ ਵਿਚਾਰੀ। ਨਾਲ ਹੈ ਨਾਲ ਹੈ, ਫਿਰ ਨਿਕੜੀ ਦੀ ਵਾਰੀ ਆ ਜਾਣੀ। ਬਹੁਤ ਗਰਮੀ, ਪਸ਼ੂਆਂ ਦਾ ਬੁਰਾ ਹਾਲ ਹੈ। ਇਹਨਾਂ ਦਾ ਚਾਰ ਪੰਜ ਕਿਲੋ ਦੁੱਧ ਹੈਗਾ ਸੀ ਤੇ ਦੋ ਕਿਲੋ ਤੇ ਆ ਗਿਆ। ਇੰਨੀ ਗਰਮੀ ਪੈ ਰਹੀ ਹੈ। ਹਾਲਾਂਕਿ ਸਵੇਰੇ ਸ਼ਾਮ ਇਹਨਾਂ ਨੂੰ ਨਹਾਵੀਦਾ ਵੀ, ਕੂਲਰ ਵੀ ਲੱਗਿਆ ਇਹਨਾਂ ਦਾ, ਫਿਰ ਵੀ ਗਰਮੀ ਬੜੀ ਜ਼ਿਆਦਾ ਪੈ ਰਹੀ ਹੈ। ਚੱਲ ਵੀ ਆ ਜਾ, ਨਖਰੇ ਕਰ ਕਰਕੇ ਪੀਣੀ ਪਾਣੀ। ਆ ਜਾ ਆ ਜਾ ਆ ਜਾ, ਹੁਣ ਤੇਰੀ ਵਾਰੀ ਆ ਗਈ ਮਿਸ ਪੂਜਾ। ਹੇ ਮਿਸ ਪੂਜਾ, ਪੱਠੇ ਵੀ ਨਹੀਂ ਚੱਜ ਨਾਲ ਖਾ ਰਹੀਆਂ, ਇੰਨੀ ਗਰਮੀ ਪੈ ਰਹੀ। ਮੇਰਾ ਇਰਾਦਾ ਹੁਣ ਇਹਨਾਂ ਦਾ ਨਾ ਫੁਹਾਰੇ ਵਾਲਾ ਸਿਸਟਮ ਲਾਉਣੇ ਆ ਇੱਕ ਦਿਨ, ਛੱਤ ਵਾਲਾ ਪੱਖਾ ਲਾ ਕੇ ਫੁਹਾਰੇ ਵਾਲਾ ਸਿਸਟਮ ਲਾ ਦੇਣਾ। ਛੇ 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 ਛੇ। ਅੱਗੇ ਆਂਦੀ ਨਹੀਂ ਹੁੰਦੀ ਸੀ ਹਨਾ ਨਹਾਵਣ ਪਰੋਂ, ਹੁਣ ਭੱਜ ਕੇ ਆਂਦੀ। ਛੇ ਛੇ। ਇਹਨਾਂ ਦੀ ਵਾਰੀ ਆ ਗਈ ਰੋਟੀਆਂ ਪਕਾਉਣ ਦੀ ਤੇ ਸਾਡੀ ਵਾਰੀ ਏ ਹੁਣ ਸਪਰੇਅ ਕਰਨ ਦੀ। ਮੈਂ ਕਰੂੰਗਾ ਬੰਨੇ ਵਾਲੀ ਸਪਰੇਅ ਰਾਉਂਡ ਅਪ ਅੱਡ ਨੂੰ। ਕਾਫੀ ਦਿਨ ਹੋ ਗਏ ਨੇ ਅੱਡ ਨਾ ਜਿਹੜੀ, ਉਹਦੇ ਚ ਘਾਹ ਵਾਹ ਵੀ ਹੋਇਆ ਪਿਆ।